ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਠੀਕ ਹੈ ਜੀ, ਅੱਜ ਅਸੀਂ ਪੈਦਲ ਯਾਤਰਾ ਕੱਲ੍ਹ ਸ਼ਾਮ ਨੂੰ ਕਰੀ ਸੀ ਆਰੰਭ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲੇ ਤੋਂ ਆਰੰਭ ਕਰਕੇ ਸਮਾਪਤੀ ਕਰੀ ਸਵੇਰੇ ਅੱਜ 5 ਵਜੇ। ਠੀਕ ਹੈ ਵਾਹਿਗੁਰੂ ਜੀ, 12 ਘੰਟੇ ਲੱਗ ਗਏ ਹੈ। ਠੀਕ ਹੈ ਜੀ, ਕਿਉਂਕਿ ਸਾਡੇ ਨਾਲ ਬਜ਼ੁਰਗ ਬੀਬੀਆਂ ਵੀ ਸਨ, ਇਸ ਕਰਕੇ। ਠੀਕ ਹੈ ਜੀ, ਤੇ ਪੈਦਲ ਯਾਤਰਾ ਅਸੀਂ ਕੰਪਲੀਟ ਕਰਕੇ ਪਹੁੰਚ ਗਏ ਜੀ ਅੱਜ ਗੁਰਦੁਆਰਾ ਫਤਿਹਗੜ੍ਹ ਸਾਹਿਬ। ਠੀਕ ਹੈ ਵਾਹਿਗੁਰੂ ਜੀ, ਕਰੋ ਲਾਈਵ ਦਰਸ਼ਨ ਗੁਰਦੁਆਰਾ ਫਤਿਹਗੜ੍ਹ ਸਾਹਿਬ ਜੀ ਦੇ। ਵੀਡੀਓ ਅੰਦਰ ਬਣਾਉਣੀ ਮਨ੍ਹਾ ਹੈ, ਇਸ ਕਰਕੇ ਇੱਥੋਂ ਹੀ ਦਰਸ਼ਨ ਕਰੋ ਵਾਹਿਗੁਰੂ ਜੀ। ਹਾਂਜੀ, ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਆਪਣਾ ਵੱਧ ਤੋਂ ਵੱਧ ਪਿਆਰ ਦਿਓ ਵਾਹਿਗੁਰੂ ਜੀ। ਕਰੋ ਜੀ ਦਰਸ਼ਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਤੇ। ਅੱਜ ਇਸ ਪਾਵਨ ਦਿਹਾੜੇ ਤੇ ਪਹੁੰਚ ਗਏ ਜੀ ਗੁਰਦੁਆਰਾ ਫਤਿਹਗੜ੍ਹ ਸਾਹਿਬ। ਠੀਕ ਆ ਵਾਹਿਗੁਰੂ ਜੀ। ਹਾਂ ਜੀ, ਤੇ ਵੀਡੀਓ ਮੈਂ ਵੈਸੇ ਵੀ ਪਾ ਦੂੰਗਾ, ਪਰ ਲਾਈਵ ਵੀ ਹੋ ਗਿਆ ਸੀ, ਕਿਉਂਕਿ ਜਿਹੜੇ ਮੇਰੇ ਵੀਰ ਹੁਣ ਵੀਡੀਓ ਨੂੰ ਦੇਖ ਰਹੇ ਆ, ਉਹ ਇਸ ਸਮੇਂ ਸਿੱਧਾ ਦਰਸ਼ਨ ਕਰ ਸਕਣ, ਤਾਂ ਕਰਕੇ ਲਾਈਵ ਹੋਇਆ ਵਾਹਿਗੁਰੂ ਜੀ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਕਰੋ ਜੀ ਦਰਸ਼ਨ। ਅੰਦਰੋਂ ਬਿਲਕੁਲ ਮਨ੍ਹਾ ਹੈ ਵੀਡੀਓ ਬਣਾਉਣੀ, ਇਸ ਕਰਕੇ ਮਰਿਆਦਾ ਦਾ ਧਿਆਨ ਰੱਖਦੇ ਹੋਏ ਬਾਹਰੋਂ ਹੀ ਦਰਸ਼ਨ ਕਰ ਲਓ, ਸਰਵਣ ਕਰੋ। ਗੁਰਬਾਣੀ ਚੱਲ ਰਹੀ ਹੈ, ਆਸਾ ਦੀ ਵਾਰ ਦੇ ਕੀਰਤਨ ਚੱਲ ਰਹੇ ਵਾਹਿਗੁਰੂ ਜੀ। ਹਾਂਜੀ, ਕਰੋ ਜੀ ਦਰਸ਼ਨ। ਵਾਹਿਗੁਰੂ, ਵਾਹਿਗੁਰੂ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ। ਹਾਂ, ਕੜਾਹ ਪ੍ਰਸ਼ਾਦ ਜਿੱਥੇ ਲਾਈਨ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਹੈ ਨਾ ਜੀ। ਸੰਗਤਾਂ ਦਾ ਭਾਰੀ ਇਕੱਠ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਉਪਲਕਸ਼ ਤੇ। ਠੀਕ ਆ ਵਾਹਿਗੁਰੂ ਜੀ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ। ਠੀਕ ਹੈ ਜੀ। ਹਾਂਜੀ।
ਵਾਹਿਗੁਰੂ ਜੀ, ਕਰੋ ਜੀ ਲਾਈਵ ਦਰਸ਼ਨ। ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਤੇ ਅੱਜ ਪਹੁੰਚ ਗਏ ਜੀ ਗੁਰਦੁਆਰਾ ਫਤਿਹਗੜ੍ਹ ਸਾਹਿਬ। ਠੀਕ ਹੈ ਜੀ, ਪੈਦਲ ਯਾਤਰਾ ਸੰਪੰਨ ਕਰਕੇ ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ ਪਟਿਆਲੇ ਤੋਂ ਆਰੰਭ ਕਰਕੇ ਕੱਲ੍ਹ ਸ਼ਾਮ ਨੂੰ ਤੁਸੀਂ ਦੇਖਿਆ ਹੋਣਾ, ਪਹਿਲਾਂ ਮੈਂ ਲਾਈਵ ਹੋਇਆ ਸੀ, ਤੇ ਹੁਣ ਪਹੁੰਚ ਗਏ ਜੀ ਗੁਰਦੁਆਰਾ ਫਤਿਹਗੜ੍ਹ ਸਾਹਿਬ। ਠੀਕ ਹੈ ਜੀ, ਯਾਤਰਾ ਦਾ ਸਮਾਪਨ ਹੋ ਗਿਆ ਅੱਜ ਸਵੇਰੇ 5 ਵਜੇ। ਹਾਂਜੀ, ਕਰੋ ਜੀ ਦਰਸ਼ਨ। ਵਾਹਿਗੁਰੂ, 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 ਵਾਹਿਗੁਰੂ। ਸੰਗਤਾਂ ਤੁਸੀਂ ਦੇਖ ਸਕਦੇ ਹੋ, ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਠੀਕ ਆ ਵਾਹਿਗੁਰੂ ਜੀ। ਹਾਂ ਜੀ, ਹਾਂ, ਕਰੋ ਜੀ ਦਰਸ਼ਨ। ਵਾਹਿਗੁਰੂ।